ਵਾਪਸ ਵੀ ਲੈ ਗਈ ਸੀ ਮੁੜ ਕੇ, ਉਹਦੀ ਹੋਣੀ ਫੇਰ ਚੱਕ ਲਈ। ਕੰਜਰ ਨੇ ਫੜਿਆ ਬੜੂ ਕੇ ਫੇਰ ਮੰਗਾ ਲਿਆ। ਬਸ ਪੁੱਤ ਬਸ, ਹੁਣ ਕੀ ਬਣਦਾ, ਕੁਛ ਨਹੀਂ ਬਣਦਾ। ਬਸ ਬਸ ਪੁੱਤ ਬਸ ਬਸ ਮੇਰੀ
ਆਂਟੀ ਗਾਲ ਬੈਠ ਜਾ।
ਬਸ। ਆਉਣਗੇ ਆਉਣਗੇ।
ਧਾਹਾਂ ਮਾਰ ਕੇ ਰੋਂਦੀ ਇਹ ਮਾਂ ਆਪਣੀ ਢਿੱਡੋਂ ਜੰਮੀ ਧੀ ਦੇ ਲਈ ਇਸ ਕਦਰ ਤੜਫ ਰਹੀ ਹੈ ਕਿ ਆਪਣੀ ਤੜਪਣ ਕਿਸੇ ਨੂੰ ਦੱਸ ਨਹੀਂ ਸਕਦੀ। ਉਸੇ ਦੇ ਹੀ ਪਿਓ ਦੇ ਵੱਲੋਂ ਅਜਿਹਾ ਕੀਤਾ ਗਿਆ ਇਹ ਇਲਜ਼ਾਮ ਲੱਗ ਰਹੇ ਨੇ। ਪਤਾ ਲੱਗਿਆ ਕਿ ਇਸ ਕੁੜੀ ਨੂੰ ਉਸ ਦੇ ਹੀ ਭੂਆ ਅਤੇ ਪਿਓ ਦੇ ਵੱਲੋਂ ਇਸ ਹਾਲਤ ਦੇ ਵਿੱਚ ਪਹੁੰਚਾ ਦਿੱਤਾ ਗਿਆ ਤੇ ਨਾਲ ਹੀ ਉਸ ਦੀ ਨਵੀਂ ਵਿਆਹੀ ਲਿਆਂਦੀ ਹੋਈ ਵੀ ਇਸ ਦੇ ਵਿੱਚ ਸ਼ਾਮਿਲ ਹੈ। ਇਹ ਸਾਰੇ ਇਲਜ਼ਾਮ ਇਸ ਕੁੜੀ ਦੇ ਭਰਾ ਦੇ ਵੱਲੋਂ ਲਗਾਏ ਗਏ ਨੇ। ਉਹ ਮਾਸੂਮ ਬੱਚਾ ਜੋ ਕਿ ਕੁਝ ਦਿਨ ਪਹਿਲਾਂ ਹੀ ਆਪਣੀ ਭੈਣ ਤੋਂ ਗੁੱਟ ਤੇ ਰੱਖੜੀ ਬੰਨ੍ਹਵਾ ਕੇ ਹਟਿਆ ਸੀ, ਉਸ ਦੀ ਰੱਖਿਆ ਕਰਨ ਦਾ ਉਸਨੇ ਵਾਅਦਾ ਕੀਤਾ ਸੀ ਅਤੇ ਉਹੀ ਹੁਣ ਰੋਂਦਾ ਕੁਰਲਾਉਂਦਾ ਦੱਸ ਰਿਹਾ ਹੈ ਕਿ ਘਰ ਦੇ ਵਿੱਚ ਕਿੰਜ ਲੜਾਈ ਝਗੜਾ ਚੱਲਦਾ ਸੀ ਅਤੇ ਪਹਿਲਾਂ ਮਾਂ ਆਪਣੇ ਨਾਲ ਧੀ ਅਤੇ ਪੁੱਤ ਨੂੰ ਲੈ ਗਈ ਸੀ, ਪਰ ਪਿਓ ਨੇ ਕਿਹਾ ਕਿ ਧੀ ਨੂੰ ਵਾਪਸ ਛੱਡ ਕੇ ਜਾਓ। ਜਦੋਂ ਉਸ ਨੂੰ ਇੱਥੇ ਛੱਡਿਆ ਗਿਆ ਤਾਂ ਉਸ ਤੋਂ ਬਾਅਦ ਇਸ ਕੁੜੀ ਦੀ ਜਾਨ ਚਲੀ ਜਾਂਦੀ ਹੈ। ਆਪਣੀ ਬੱਚੀ ਦੇ ਦੁਨੀਆ ਤੋਂ ਤੁਰ ਜਾਣ ਤੋਂ ਬਾਅਦ ਮਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਉਸ ਦਾ ਭਰਾ ਕੈਮਰੇ ਦੇ ਸਾਹਮਣੇ ਆ ਕੇ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਸ ਦਾ ਪਿਓ ਹੀ ਜ਼ਿੰਮੇਦਾਰ ਹੈ ਅਤੇ ਨਾਲ ਹੀ ਉਸ ਦੀ ਭੂਆ ਵੀ ਇਸ ਦੇ ਵਿੱਚ ਰਲੀ ਹੋਈ ਹੈ। ਜਗਰਾਉਂ ਤੋਂ ਇਹ ਸਾਰਾ ਮਾਮਲਾ ਸਾਹਮਣੇ ਆ ਰਿਹਾ ਸੀ, ਜਿੱਥੇ ਇੱਕ ਕੁੜੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਜਾਨ ਜਾਣ ਤੋਂ ਬਾਅਦ ਉਸ ਦੇ ਭਰਾ ਦੇ ਵੱਲੋਂ ਆਪਣੇ ਹੀ ਪਿਓ ਤੇ ਪਰਿਵਾਰਕ ਮੈਂਬਰਾਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਪੁਲਿਸ ਦੀ ਜਾਂਚ ਦੇ ਵਿੱਚ ਹੀ ਸਾਹਮਣੇ ਆਵੇਗਾ ਕਿ ਇਸ ਕੁੜੀ ਦੇ ਨਾਲ ਘਰ ਦੇ ਅੰਦਰ ਅਜਿਹਾ ਕੀ ਹੋਇਆ ਕਿ ਚੰਗੀ ਭਲੀ ਤੰਦਰੁਸਤ ਕੁੜੀ ਦੀ ਮ੍ਰਿਤਕ ਦੇਹ ਘਰ ਦੇ ਅੰਦਰ ਕਮਰੇ 'ਚੋਂ ਬਰਾਮਦ ਹੋਈ ਹੈ।
ਮੇਰੀ ਭੈਣ ਇਹਨਾਂ ਤੋਂ ਔਖੀ ਸੀਗੀ, ਇਹ ਮੈਨੂੰ ਹਨਾ ਤੰਗ ਕਰਦੇ ਸੀ ਮੇਰੀ ਭੈਣ ਨੂੰ ਤੇ ਮੈਨੂੰ ਹਨਾ। ਫਿਰ ਇਹ ਮੇਰੀ ਭੈਣ ਨੂੰ ਅਸੀਂ ਛੱਡ ਵੀ ਗਏ ਸੀਗੇ। ਮੇਰੀ ਭੈਣ ਕਹਿੰਦੀ ਇੱਥੇ
ਤੇਰੀ ਭੈ- ਭੈਣ ਨੂੰ ਤੇ ਤੈਨੂੰ ਤੰਗ ਕੌਣ ਕਰਦਾ ਸੀਗਾ?
ਮੇਰੀ ਭੂਆ ਕਰਦੇ ਹੁੰਦੀ ਸੀ ਤੇ ਆਹ ਜਿਹੜੀ ਨਵੀਂ ਵਿਆਹ ਕੇ ਆਈ ਸੀਗੀ ਇੱਕ ਉਹ ਤੇ ਹਾਂ, ਮੇਰੇ ਡੈਡੀ ਵੀ ਤੰਗ ਕਰਦੇ ਤੇ ਮੇਰੇ ਡੈਡੀ ਤੰਗ ਕਰਦੇ, ਇਹਨਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ।
ਤੇ ਡੈਡੀ ਵੀ ਤੇਰੇ ਤੰਗ ਕਰਦੇ ਤੁਹਾਨੂੰ?
ਘਰੋਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਹੈ ਨਾ ਇੱਕ ਚਾਂਸ ਦਿੱਤੇ। ਫਿਰ ਮੇਰੀ ਮੰਮੀ, ਅਸੀਂ ਆਏ ਸੀ ਇਹਨੂੰ ਛੱਡਣ, ਮੇਰੀ ਮੰਮੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ, ਸਾਨੂੰ ਵੀ ਅੱਧੀ ਰਾਤ। ਫਿਰ ਅਸੀਂ ਇਹਨੂੰ ਲੈ ਗਏ ਸੀ। ਫਿਰ ਇਹਨੇ ਹੈ ਨਾ ਫੋਨ ਲਾ ਕੇ ਕਹਿੰਦਾ ਮੇਰੀ ਭੈਣ, ਕਹਿੰਦਾ ਕਹਿੰਦਾ ਮੇਰੀ ਕੁੜੀ ਨੂੰ ਛੱਡ ਕੇ ਜਾਓ। ਫਿਰ ਫਿਰ ਅਸੀਂ ਵੀ ਛੱਡ ਗਏ ਸੀ। ਫਿਰ ਇਹਨਾਂ ਨੇ ਆਹ ਆਹ ਕਰਤਾ ਸੀਗਾ। ਇਹ ਛੱਡ ਸਿਮਰਨਪ੍ਰੀਤ ਕੌਰ।
ਕੀ ਕੀ ਨਾਂ ਸੀ ਤੇਰੀ ਭੈਣ ਦਾ? ਨਾਂ ਕੀ ਸੀ? ਤੇ ਤੂੰ ਤੁਹਾਡਾ ਤੂੰ ਤੇਰੀ ਕੀ ਲੱਗਦੀ, ਭੈਣ ਆ ਤੇਰੀ?
ਭੈਣ ਹੈ ਜੀ ਸਿਸ- ਅਵੀਜੋਤ।
ਤੇਰਾ ਨਾਂ ਕੀ ਹੈ? ਠੀਕ।
ਮੇਰੀ ਭੈਣ ਇਹਨਾਂ ਤੋਂ ਔਖੀ ਸੀਗੀ, ਇਹ ਮੈਨੂੰ ਹਨਾ ਤੰਗ ਕਰਦੇ ਸੀ ਮੇਰੀ ਭੈਣ ਨੂੰ ਤੇ ਮੈਨੂੰ ਹਨਾ। ਫਿਰ ਇਹ ਮੇਰੀ ਭੈਣ ਨੂੰ ਅਸੀਂ ਛੱਡ ਵੀ ਗਏ ਸੀਗੇ। ਮੇਰੀ
ਤੇਰੀ ਭੈ- ਭੈਣ ਨੂੰ ਤੇ ਤੈਨੂੰ ਤੰਗ ਕੌਣ ਕਰਦਾ ਸੀਗਾ?
ਮੇਰੀ ਭੂਆ ਕਰਦੇ ਹੁੰਦੀ ਸੀ ਤੇ ਆਹ ਜਿਹੜੀ ਨਵੀਂ ਵਿਆਹ ਕੇ ਆਈ ਸੀਗੀ ਇੱਕ ਉਹ।
ਤੇ ਡੈਡੀ ਵੀ ਤੇਰੇ ਤੰਗ ਕਰਦੇ ਤੁਹਾਨੂੰ?
ਮੇਰੇ ਡੈਡੀ ਵੀ ਤੰਗ ਕਰਦੇ ਤੇ ਮੇਰੇ ਡੈਡੀ ਤੰਗ ਕਰਦੇ, ਇਹਨਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ। ਘਰੋਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਹੈ ਨਾ ਇੱਕ ਚਾਂਸ ਦਿੱਤੇ। ਫਿਰ ਮੇਰੀ ਮੰਮੀ, ਅਸੀਂ ਆਏ ਸੀ ਇਹਨੂੰ ਛੱਡਣ, ਮੇਰੀ ਮੰਮੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ, ਸਾਨੂੰ ਵੀ ਅੱਧੀ ਰਾਤ। ਫਿਰ ਅਸੀਂ ਇਹਨੂੰ ਲੈ ਗਏ ਸੀ। ਫਿਰ ਇਹਨੇ ਹੈ ਨਾ ਫੋਨ ਲਾ ਕੇ ਕਹਿੰਦਾ ਮੇਰੀ ਭੈਣ, ਕਹਿੰਦਾ ਕਹਿੰਦਾ ਮੇਰੀ ਕੁੜੀ ਨੂੰ ਛੱਡ ਕੇ ਜਾਓ। ਫਿਰ ਫਿਰ ਅਸੀਂ ਵੀ ਛੱਡ ਗਏ ਸੀ। ਫਿਰ ਇਹਨਾਂ ਨੇ ਆਹ ਆਹ ਕਰਤਾ ਸੀਗਾ। ਇਹ ਛੱਡ ਸਿਮਰਨਪ੍ਰੀਤ ਕੌਰ।
ਕੀ ਕੀ ਨਾਂ ਸੀ ਤੇਰੀ ਭੈਣ ਦਾ? ਨਾਂ ਕੀ ਸੀ? ਤੇ ਤੂੰ ਤੁਹਾਡਾ ਤੂੰ ਤੇਰੀ ਕੀ ਲੱਗਦੀ, ਭੈਣ ਆ ਤੇਰੀ?
ਭੈਣ ਹੈ ਜੀ ਸਿਸ- ਅਵੀਜੋਤ।
ਤੇਰਾ ਨਾਂ ਕੀ ਹੈ? ਠੀਕ।